Myself Rupinder Kaur Cheema from Fatehgarh Sahib. ਅਸੀਂ ਆਪਣੀ ਲਾਈਫ ਲਈ ਕੁਝ ਨਹੀਂ ਸੀ ਕਰ ਰਹੇ। ਜਦੋਂ ਦੀ ਸੀਐਮ ਯੋਗਸ਼ਾਲਾ ਆਈ ਹੈ, ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਮੇਰੇ ਵਰਗੀਆਂ ਲੱਖਾਂ ਹੀ ਔਰਤਾਂ ਨੂੰ, ਜਿਹੜੀਆਂ ਕਿ ਚਾਰ ਦੀਵਾਰੀ ਦੇ ਵਿੱਚ ਸਿਰਫ ਆਪਣੇ ਘਰ ਦੇ ਕੰਮ ਤੱਕ ਸੀਮਤ ਸਨ, ਉਹਨਾਂ ਨੂੰ ਆਪਣੇ ਘਰ ਦੇ ਵਿੱਚੋਂ ਕੱਢ ਕੇ ਆਪਣੇ ਲਈ ਇੱਕ ਘੰਟਾ ਜਾਂ ਦੋ ਘੰਟਾ, ਜਿੰਨਾ ਵੀ ਉਹਨਾਂ ਕੋਲ ਟਾਈਮ ਹੁੰਦਾ, ਉਹ ਇੱਥੇ ਇਕੱਠੀਆਂ ਹੁੰਦੀਆਂ, ਆਪਣੀ ਸਰੀਰਕ ਤੰਦਰੁਸਤੀ ਲਈ ਐਫਰਟ ਕਰਦੀਆਂ ਔਰ ਇੱਕ ਦੂਜੇ ਨਾਲ ਜਦੋਂ ਗੱਲ ਕਰਦੀਆਂ, ਮੈਂਟਲੀ ਸਟ੍ਰੈਸ ਲੈਵਲ ਵੀ ਘੱਟ ਹੁੰਦਾ। ਇਸ ਲਈ ਅਸੀਂ ਸੀਐਮ ਦੀ ਯੋਗਸ਼ਾਲਾ ਲਈ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਲਈ ਇਹ ਉਪਰਾਲਾ ਕੀਤਾ। ਇਹਦੇ ਨਾਲ ਨਾਲ ਤੁਸੀਂ ਦੇਖੋ ਕਿ ਸਾਡੀ ਤਾਂ ਸਰੀਰਕ ਤੰਦਰੁਸਤੀ ਬਣ ਹੀ ਰਹੀ ਹੈ ਔਰ ਜਿਹੜੇ ਅੰਜਲੀ ਵਰਗੇ ਸਾਡੇ ਯੋਗ ਟ੍ਰੇਨਰ ਨੇ, ਉਹਨਾਂ ਨੂੰ ਵੀ ਉਹਨਾਂ ਨੇ ਕੰਮ ਦਿੱਤਾ, ਉਹਨਾਂ ਦੀ ਰੁਜ਼ਗਾਰ ਦਾ ਸਾਧਨ ਇੱਕ ਬਣਾਇਆ। ਮੇਰਾ ਆਪਣਾ ਐਕਸਪੀਰੀਅੰਸ ਇਹਦੇ ਵਿੱਚ ਆਉਣ ਦਾ ਇਹ ਰਿਹਾ, ਮੇਰੀ ਡਾਈਟ ਦੇ ਵਿੱਚ ਕੋਈ ਗੜਬੜ ਨਹੀਂ ਸੀ, ਪਰ ਸੇਮ ਰੂਟੀਨ ਦੇ ਹੁੰਦਿਆਂ ਹੋਇਆਂ ਮੇਰਾ ਜਿਹੜਾ ਬਲੱਡ ਆ, ਉਹ ਥਿਕ ਹੋਣਾ ਸਟਾਰਟ ਹੋ ਗਿਆ ਸੀ। ਈਵਨ ਪੀਜੀਆਈ ਵਾਲਿਆਂ ਨੇ ਕਹਿਤਾ ਸੀ ਕਿ ਤੁਹਾਨੂੰ ਬਲੱਡ ਕੈਂਸਰ ਦੀ ਜ਼ੀਰੋ ਸਟੇਜ ਜਿਹੜੀ ਆ, ਉਹ ਸਟਾਰਟ ਹੋ ਚੁੱਕੀ ਹੈ। ਮੈਂ ਦੋ ਟਾਈਮ ਯੋਗਾ ਚ ਆਂਦੀ ਹਾਂ, ਮੇਰਾ ਜਿਹੜਾ ਟੈਸਟ ਨੇ ਉਹ ਬੈਕ ਟੂ ਨਾਰਮਲ ਆਣੇ ਸਟਾਰਟ ਹੋ ਗਿਆ। ਇਸ ਲਈ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੈਂ ਕਹਿਣਾ ਚਾਹੁੰਦੀ ਹਾਂ ਕਿ ਸੀਐਮ ਦੀ ਯੋਗਸ਼ਾਲਾ ਇੱਕ ਬਹੁਤ ਵੱਡਾ ਉਪਰਾਲਾ ਔਰ ਇੱਕ ਚੰਗੀ ਪ੍ਰਯੋਗਸ਼ਾਲਾ। Thank you so much.